ਫਿਰ ਆਸ ਪਤ ਗਿਆ ਕਿ ਹਾਂ ਯਾਰ ਉਹੀ ਗੱਲਾਂ ਨੇ ਜਿਹੜੀਆਂ ਮੇਰੀ ਜ਼ਿੰਦਗੀ ਚ ਕੰਮ ਆਉਣਗੇ ਸੋ ਸਕਿੱਲ ਡਵੈਲਪਮੈਂਟ ਤੇ ਅੱਜ ਧਿਆਨ ਦਿੱਤਾ ਜਾ ਰਿਹਾ ਕੁਝ ਸਿਖਾਈਏ ਕਿਤਾਬੀ ਕੀੜੇ ਨਾ ਬਣਾਈਏ ਇੱਕ ਸਾਥ ਸੀਗਾ ਡੇਰੇ ਤੇ ਬੈਠਾ ਸੀ ਉਹਦੇ ਕੋਲੇ ਰੇਅਰ ਅਰੈਸਟ ਆਫ ਰੇਅਰ ਨਸਲ ਦਾ ਘੋੜਾ ਸੀ ਆਪਣੇ ਬੱਚਿਆਂ ਨੂੰ ਜ਼ਰੂਰ ਸੁਣਾਇਓ ਕਹਾਣੀ ਛੋਟੀ ਜੀ ਕਹਾਣੀ ਡਾਕੂਆਂ ਨੂੰ ਪਤਾ ਲੱਗ ਗਿਆ ਕਿ ਬਾਬੇ ਕੋਲੇ ਬਹੁਤ ਰੀਅਰੈਸਟ ਆਫ ਰੀਅਰ ਨਸਲ ਦਾ ਘੋੜਾ ਹੈ ਉਹ ਜਿਹੜਾ ਡਾਕੂਆਂ ਦਾ ਸਰਦਾਰ ਸੀ ਉਹ ਕਹਿੰਦਾ ਯਾਰ ਖੂਨ ਖਰਾਬ ਬਕਾਨੂ ਕਰਨੇ ਸੰਤ ਫਕੀਰ ਬੰਦਾ ਹੈ ਰੇਟ ਪੁੱਛ ਲੋਏ ਤੋ ਕਿੰਨੇ ਦਾ ਵੇਚਦਾ ਹੈ ਘੋੜਾ ਖਰੀਦ ਲਓ ਦੋ ਬੰਦੇ ਭੇਜ ਤੇ ਉਹ ਕਹਿੰਦੇ ਬਾਬਾ ਜੀ ਆਹ ਜਿਹੜਾ ਚਿੱਟੇ ਰੰਗ ਦਾ ਘੋੜਾ 50 ਗੱਲੱਖ ਰੁਪਇਆ ਲੈਣਾ ਇਹਦਾ ਉਹ ਕਹਿੰਦਾ ਬੇਟਾ ਮੈਂ ਤਾਂ ਵੇਚਣਾ ਨਹੀਂ ਮੈਂ ਤਾਂ ਛੋਟਾ ਬਸ਼ੀਰਾ ਸੀ ਜਿਹਦੇੋਂ ਉਹਨੂੰ ਪਾਲਿਆ ਸੀ ਉਹ ਕਹਿੰਦੇ ਪਪਾ ਜੀ 70 ਲੱਖ ਤੇ ਨਵੇੜੀਏ ਗੱਲ ਉਹ ਕਹਿੰਦੇ ਬੇਟਾ ਮੈਂ ਵੇਚਣਾ ਹੀ ਨਹੀਂ ਜਦੋਂ ਤੁਸੀਂ ਰੇਟ ਕਾਦੇ ਮਰਤੇ ਦੱਸਿਓ ਚੱਲ ਕਹਿੰਦਾ ਕੋਈ ਡਾਕੂ ਬਖੇਲ ਸਿੰਘ ਵੱਲੋਂ ਆਏ ਹੋਏ ਆਂ ਕਰੋੜ ਤੇ ਗੱਲ ਨਿਬੜ ਗਈ ਉਹ ਕਹਿੰਦਾ ਬੇਟਾ ਮੈਂ ਵੇਚਣਾ ਹੀ ਨਹੀਂ ਜਦੋਂ ਤੁਸੀਂ ਫੇਰ ਗੱਲਾਂ ਕਰੀ ਜਾਂਦੀ ਉਹ ਚਲੇ ਗਏ ਉਹਨੇ ਜਾ ਕੇ ਦੱਸਤਾ ਕਹਿੰਦਾ ਇਸ ਤਰ ਕਰੋੜ ਰੁਪਇਆ ਲੱਗਾ ਸੀ ਪਰ ਵੇਚਦਾ ਨਹੀਂ ਠੀਕ ਹੈ ਕੋਈ ਸਾਦਾ ਸੰਤ ਦਾ ਸੁਭਾਅ ਹੁੰਦਾ ਚੌਥੇ ਦਿਨ ਉਹ ਹੀ ਬਾਬਾ ਘੋੜੇ ਤੇ ਚੜ ਕੇ ਸ਼ਹਿਰ ਵੱਲ ਨੂੰ ਜਾ ਰਿਹਾ ਸੀ ਇੱਕ ਬਜ਼ੁਰਗ ਸੋਟੀ ਨਾਲ ਤੁਰਿਆ ਜਾਂਦਾ ਸੀ ਪਾਤੀ ਜੀ ਲੋਈ ਲਈ ਹੋਈ ਸੀ ਕੁੰਬਾ ਹੋ ਕੇ ਤੁਰ ਰਿਹਾ ਸੀ ਬਿਮਾਰ ਸੀ ਬਹੁਤ ਹੌਲੀ ਤੁਰ ਰਿਹਾ ਸੀ ਪੈਰ ਖਿੱਚ ਖਿੱਚ ਕੇ ਕੜੀਸ ਕੜੀਸ ਕੇ ਤੁਰ ਰਿਹਾ ਸੀ ਅੰਨਾ ਸੀ ਉਹ ਕਹਿੰਦਾ ਵੀ ਮੈਨੂੰ ਅੱਖਾਂ ਤੋਂ ਤਾਂ ਨਹੀਂ ਦਿਖਦਾ ਕੰਨਾਂ ਤੋਂ ਸੁਣਦਾ ਕੋਈ ਘੋੜ ਸਵਾਰ ਸ਼ਹਿਰ ਵੱਲ ਨੂੰ ਜਾ ਰਿਹਾ ਹੈ ਜੇ ਕਿਤੇ ਮੈਨੂੰ ਲੈ ਜੇ ਤਾਂ ਮੈਂ ਭੱਜ ਸਕਦਾ ਮੈਨੂੰ ਲੱਗਦਾ ਨਹੀਂ ਮੈਂ ਸ਼ਹਿਰ ਪਹੁੰਚੂਗਾ ਮੈਂ ਬਿਮਾਰ ਹਾਂ ਮੈਂ ਰਾਹ ਚ ਕਿਤੇ ਡਿੱਗ ਡੁੱਕ ਕੇ ਮਰ ਜਾਊਗਾ ਸਾਧੂ ਸੰਤ ਬੰਦੇ ਇਨਸਾਨੀਅਤ ਤੇ ਹਮੇਸ਼ਾ ਹੀ ਪੱਕੇ ਚ ਰਹੇ ਉਹ ਕਹਿੰਦੇ ਬਾਬਾ ਜੀ ਕੋਈ ਗੱਲ ਨਹੀਂ ਮੈਂ ਉੱਤਰ ਜਨਾ ਤੁਸੀਂ ਪਹਿਲਾਂ ਬੈਠੋ ਫਿਰ ਮੈਂ ਪਿੱਛੇ ਬੈਠ ਜੂਗਾ ਉਨੇ ਬਾਬਾ ਜੀ ਨੂੰ ਸਾਰਾ ਦੇ ਕੇ ਘੋੜੇ ਤੇ ਬਿਠਾ ਲਿਆ ਆਪ ਆ ਜ ਚੱਲਣ ਲੱਗੇ ਸੀ ਬਾਬਾ ਜੀ ਨੇ ਮਾਰੀ ਘੋੜੇ ਦੇ ਅੱਡੀ ਘੋੜਾ 100 ਦੀ ਸਪੀਡ ਤੇ ਗਿਆ ਉਹ 50 ਮੀਟਰ ਜਾ ਕੇ ਘੋੜੇ ਦੀ ਪਾਲ ਫੜ ਕੇ ਇੱਧਰ ਨੂੰ ਮੂੰਹ ਕਰਕੇ ਬਾਬੇ ਵੱਲ ਨੂੰ ਕਹਿੰਦਾ ਗੱਲ ਛੋੜਾ ਸਾਰਾ ਤੈਨੂੰ ਕਿਹਾ ਸੀ ਨਾ ਕਰੋੜ ਰੁਪਿਆ ਲੈ ਲੈ ਨਹੀਂ ਵੇਚਾਂ ਤੂੰ ਕੋਈ ਬਿਮਾਰ ਮੂਰ ਨਹੀਂ ਮੈਂ ਕੋਈ ਬੁढ़ाਪਾੜਾ ਨਹੀਂ ਮੈਂ ਕੋਈ ਕੁੰਬਾ ਕੱਬਾ ਨਹੀਂ ਮੈਂ ਮੈਂ ਉਸੇ ਬਗੇਲ ਸਿੰਘ ਦਾ ਡਾਕੂ ਆ ਹੁਣ ਤੈਨੂੰ ਨਾ ਘੋੜਾ ਮਿਲਣਾ ਨਾ ਤੈਨੂੰ ਕਰੋੜ ਰੁਪਇਆ ਮਿਲਣਾ ਠੀਕ ਰਿਹਾ ਹੁਣ ਉਹ ਕਹਿੰਦਾ ਬਿਲਕੁਲ ਸਹੀ ਗੱਲ ਐ ਘੋੜਾ ਤਾਂ ਉਸੇ ਦੀ ਹੁੰਦਾ ਜਿਹਦੇ ਹੱਥ ਚ ਉਹਦੀਆਂ ਬਾਗਾਂ ਹੋਣ ਘੋੜਾ ਤਾਂ ਨਹੀਂ ਮੈਨੂੰ ਮਿਲਣਾ ਹੁਣ ਕਹਿੰਦਾ ਪਰ ਮੇਰੀ ਇੱਕ ਬੇਨਤੀ ਹੈ ਮੇਰਾ ਮੇਰੀ ਇੱਕ ਛੋਟੀ ਜੀ ਬੇਨਤੀ ਐ ਤੁਸੀਂ ਇਹ ਸਟੋਰੀ ਦੱਸਿਓ ਨਾ ਕਿਸੇ ਨੂੰ ਕਿ ਤੁਸੀਂ ਮੇਥੋਂ ਘੋੜਾ ਕਿਵੇਂ ਖੋਇਆ ਸੀ ਉਦੋਂ ਆ ਕੋ ਹੱਸ ਪਿਆ ਕਹਿੰਦੇ ਨਾ ਕੀ ਫਰਕ ਪੈਂਦਾ ਦਸੀਏ ਨਾ ਦਸੀਏ ਕਹਿੰਦਾ ਜੇ ਤੁਸੀਂ ਦੱਸਤਾ ਨਾ ਫਿਰ ਫਿਊਚਰ ਦੇ ਵਿੱਚ ਭਵਿੱਖ ਦੇ ਵਿੱਚ ਲੋਕ ਸੱਚੀ ਮੁੱਚੀ ਦੇ ਗਰੀਬਾਂ ਤੇ ਮਸਕੀਨਾ ਤੇ ਬਿਮਾਰਾਂ ਤੇ ਬਜ਼ੁਰਗਾਂ ਤੇ ਯਕੀਨ ਕਰਨੋਂ ਹਟ ਜਾਣਗੇ ਯਾਰ ਕਿ ਕਿਤੇ ਉਹੀ ਨਾ ਹੋਵੇ ਯਾਰ ਜਿਹੜਾ ਕੋੜਾ ਖੋਕੇ ਲੈ ਗਿਆ ਸੀ ਇਹ ਸਾਰ ਸੰਤ ਨੇ ਜਿਹੜੇ ਆਪਣਾ ਸਾਰਾ ਕੁਝ ਦੇ ਕੇ ਵੀ ਇਨਸਾਨੀਅਤ ਨੂੰ ਬਚਾ ਲੰ데 ਨੇ ਕਹਾਂ ਜੀ ਚੀਜ਼ ਆਪਣੇ ਬੱਚਿਆਂ ਨੂੰ ਤੁਸੀਂ ਦੱਸੋਗੇ ਕਿਸੇ ਨਾ ਕਿਸੇ ਦੇ ਕੰਨ ਚ ਪੈ ਗਈ ਤਾਂ ਘੱਟੋ ਘੱਟ ਇਹ ਗੱਲ ਉਹਦੇ ਮਾਈਂਡ ਚ ਰਹੂਗੀ ਕਿ ਮੈਨੂੰ ਇੱਕ ਟੀਚਰ ਨੇ ਮੈਨੂੰ ਐਦਾਂ ਕਿਹਾ